ਗਿਆ ਜੋ ਐਲਾਨ ਹੋਇਆ ਵਾ, ਉਹ ਅਸੀਂ ਡੀਸੀ ਦਫ਼ਤਰ ਅੱਗੇ ਬਾਵਾਂਗੇ ਜਾ ਕੇ। ਆਪਦਾ ਜਿਹੜਾ ਜਿਹੜੀ ਆਵਾਜ਼ ਆ ਸਾਡੀ, ਉਹ ਡੀਸੀ ਇੱਥੋਂ ਜਿਹੜਾ ਉੱਠ ਕੇ ਡੀਸੀ ਦਫ਼ਤਰ ਜਾਵਾਂਗੇ। ਆ ਹੁਣ ਹੀ ਕੁਝ ਮਿੰਟਾਂ ਵਿੱਚ, ਦਸਾਂ ਵੀਹਾਂ ਮਿੰਟਾਂ ਦੇ ਵਿੱਚ ਇੱਥੋਂ ਅਸੀਂ ਆਪਦੀ ਤਿਆਰੀ ਕਰਕੇ ਡੀਸੀ ਦਫ਼ਤਰ ਦੇ ਅੱਗੇ ਪਹੁੰਚਣ ਦੀ ਅਸੀਂ ਸਾਡੀ ਫੁੱਲ ਤਿਆਰੀ ਹੈ।
ਪੁਲਿਸ ਤੇ ਪੁਲਿਸ
ਕਿੰਨੀ ਦੇਰ ਵਾਸਤੇ ਧਰਨਾ ਪ੍ਰਦਰਸ਼ਨ ਉੱਥੇ ਰੱਖਿਆ ਗਿਆ ਡੀਸੀ ਦਫ਼ਤਰ?
ਇਹ ਅਣਮਿੱਥੇ ਸਮੇਂ ਵਾਸਤੇ ਆ। ਅਜੇ ਸ਼ਾਮਾਂ ਨੂੰ ਫਿਰ ਜਦੋਂ ਸਾਡੇ ਆਗੂ ਫੈਸਲਾ ਕਰਨਗੇ, ਜੋ ਅਗਲੀ ਰਣਨੀਤੀ ਹੋਊਗੀ, ਉਹ ਨਾਲੋਂ ਨਾਲ ਤੁਹਾਨੂੰ ਦੱਸ।
ਪੁਲਿਸ ਵੱਲੋਂ ਵੀ ਲਗਾਤਾਰ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ, ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ?
ਹਾਂ, ਪੁਲਿਸ ਵਾਲੇ ਆ ਜਿਹੜੇ, ਪ੍ਰਸ਼ਾਸਨ ਆ ਜਿਹੜਾ, ਉਹ ਐਨ ਪੱਬਾਂ ਭਾਰ ਹੋਇਆ ਫਿਰਦਾ ਵਾ। ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਜਿਹੜੀ ਉਹ ਦਬਾਉਣੀ ਚਾਹੁੰਦਾ ਵਾ ਤੇ ਉਹ ਕਹਿੰਦਾ ਵਾ ਵੀ ਉੱਥੇ ਨਾ ਜਾਓ, ਤੁਸੀਂ ਆਪਦਾ ਇੱਥੇ ਧਰਨਾ ਪ੍ਰਦਰਸ਼ਨ ਕਰ ਲਓ। ਇੱਥੇ ਧਰਨਾ ਪ੍ਰਦਰਸ਼ਨ ਕਰਨ ਦਾ ਸਾਡਾ ਕੋਈ ਮਕਸਦ ਨਹੀਂਗਾ। ਇੱਥੇ ਅਸੀਂ ਇੱਕ ਡੇਰੇ ਦੇ ਅੱਗੇ ਬੈਠੇ ਹੋਏ, ਇੱਥੇ ਆਈ ਆਪਦਾ ਗਿਣਤੀ ਜਿਹੜੀ ਸੀ ਉਹ ਆਪਦੀ ਇਕੱਠੀ ਕਰਨ ਡਏ ਆ। ਜਿਹੜਾ ਧਰਨਾ ਪ੍ਰਦਰਸ਼ਨ ਆ, ਉਹ ਡੀਸੀ ਮੋਗਾ ਦੇ ਅੱਗੇ ਤੇ ਐਸਐਸਪੀ ਮੋਗਾ ਦੇ ਅੱਗੇ, ਉਸ ਦਫ਼ਤਰ ਦੇ ਅੱਗੇ ਹੀ ਹੋਊਗਾ ਸਾਡਾ।
ਤਹਿਸੀਲਦਾਰ ਸਾਹਿਬ ਖੜੇ ਉੱਥੇ, ਉਹਨਾਂ ਨੂੰ ਬੁਲਾ ਲਓ।
ਸੜਕ ਰੋਕ ਦੋ, ਸੜਕ ਸੜਕ ਰੋਕ ਲਓ। ਆਪਾਂ ਤੁਸੀਂ ਆਪਦੇ ਕੰਮ ਦੇ ਵਿੱਚ ਸਫਲ ਜੇ, ਤੁਸੀਂ ਸਫਲ ਜੇ। ਨਹੀਂ ਨਹੀਂ ਕਰੋ, ਨਾ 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 ਨਾ, ਇਹ ਬੱਸ ਸਾਡੀ ਆ, ਇਹ ਆਪਣੀ ਹੈ ਬੱਸ, ਆਪਣੇ ਟੈਕਸਾਂ ਚੋਂ ਪੈਸੇ ਲੱਗੇ ਨੇ। ਉਹ ਰੋਡ ਡੱਕ ਦੋ, ਰੋਡ ਰੋਡ ਡੱਕ ਦੋ। ਇਹਨਾਂ ਨੂੰ ਵਿਖਾਉਣਾ ਸੀ ਇੱਕ ਨਾ ਕਿ ਸਾਨੂੰ ਡੱਕ ਤੁਸੀਂ ਨਹੀਂ ਦੇ ਸਕਦੇ। ਪ੍ਰਸ਼ਾਸਨ ਦਾ ਬੇੜਾ ਗਰਕ, ਮੋਗੇ ਪ੍ਰਸ਼ਾਸਨ ਦਾ ਰਵੇ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਕੱਖ ਨਾ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲਾਂ ਥਾਣੇ? ਚਲੋ ਚਲੋ ਬੰਦੇ, ਚਲੋ, ਵਾਧੇ ਜਾਓ, ਵਾਧੇ ਜਾਓ ਮੇਰੇ ਵੀਰੋ, ਵਾਧੇ ਜਾਓ, ਅੱਗੇ ਵਾਧੇ ਜਾਓ, ਵਾਧੇ ਜਾਓ। ਬੋਲੇ ਸੋਨਿਆ, ਕਿਸਾਨਾਂ ਬੇੜਾ ਗਰਕ, ਇਹ ਪ੍ਰਸ਼ਾਸਨ ਦਾ ਰਵੇ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਦੀਵਾ ਹੀ ਗੁੱਲ। ਮੋਟਰਸਾਈਕਲ ਅੱਗੇ ਕੱਢੇ ਗੁੰਡਾਗਰਦੀ, ਉਹ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਚੱਲੇਗੀ, ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਚੱਲੇਗੀ। ਵਾਹਿਗੁਰੂ।
ਉਹ ਬਸ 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 ਬਸ, ਆਪਣੇ ਆ ਓਏ, ਆਪਣੇ ਜੇ ਇਹ ਆਪਣੇ ਆ, ਇਹ ਦਾਗ ਫੇਰ ਲੈਣ, ਆਪਾਂ ਨਹੀਂ ਇਹਨਾਂ ਨੂੰ ਕੁਝ ਵੀ ਆਖਣਾ। ਇਹ ਆਪਣੇ ਆ, ਇਹ ਗਾਂ ਹੁਣ ਬਸ ਕਰੋ, ਗਾਂ ਥੋੜੀ ਬਸ ਕਰੋ, ਬਸ ਸਟਾਰਟ ਕਰ ਲਓ, ਆਪ ਹੀ ਭਾਵੇਂ ਕਰ ਲਓ। ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਸੀਗਾ, ਉਹਦੇ ਤੇ ਬਲਡੋਜ਼ਰ ਚਲਾ ਕੇ ਉਹਦੇ ਤੇ ਬਲਡੋਜ਼ਰ ਚਲਾ ਕੇ ਜਿਹੜੇ ਉਹ ਸਾਡਾ ਸਟੇਜ ਆ ਜਾਂ ਉਹ ਤੰਬੂ ਨੇ, ਉਹਨਾਂ ਦਾ ਤਹਿਸ ਨਹਿਸ ਕੀਤਾ ਵਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੈਨੂੰ ਨਹੀਂ ਸੀ ਪਤਾ ਤੇਰਾ ਵਾਸਤਾ ਕਿਹਦੇ ਨਾਲ ਪੈ ਗਿਆ ਵਾ, ਤੇਰਾ ਵਾਹ ਕਿਹਦੇ ਨਾਲ ਪੈ ਗਿਆ ਵਾ। ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ, ਨਾਨੀ ਯਾਦ ਕਰਾ ਦਿਆ ਕਰਾਂਗੇ ਤੈਨੂੰ, ਪੂਰੇ ਪੰਜਾਬ ਦੇ ਵਿੱਚ ਤੈਨੂੰ ਸੰਭਾਲਣਾ ਔਖਾ ਕਰ ਦਿਆਂਗੇ। ਓਨਾ ਚਿਰ ਤੱਕ ਸਾਡਾ ਅੰਦੋਲਨ ਜਾਰੀ ਰਹੇਗਾ ਜਿੰਨਾ ਚਿਰ ਤੱਕ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲ ਜਾਂਦਾ, ਡਾਕਟਰ ਸਵਾਮੀਨਾਥ ਦੀ ਰਿਪੋਰਟ ਨਹੀਂ ਲਾਗੂ ਅਸੀਂ ਕਰਾ ਲੈਂਦੇ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦੇ ਦਿੰਦੇ ਔਰ ਨਰੇਗਾ ਦਾ ਦੋ ਸੌ ਦਿਨ ਨਹੀਂ ਲੈ ਲੈਂਦੇ ਔਰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਜਿਹੜਾ ਕਰਜ਼ਾ ਵਾ ਉਹ ਮਾਫ ਨਹੀਂ ਕਰਵਾ ਲੈਂਦੇ, ਰਹਿੰਦੇ ਦਮ ਤੱਕ, ਰਹਿੰਦੇ ਸਾਹ ਤੱਕ ਓਨਾ ਚਿਰ ਸਰਕਾਰ ਦੇ ਦਾ ਜਿਹੜਾ ਜ਼ਬਰ ਆ ਉਹ ਸਬਰ ਦੇ ਨਾਲ ਮੁਕਾਬਲਾ ਕਰਾਂਗੇ। ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਵੀ ਆਪਦਾ ਜਦੋਂ ਜਾਵਾਂਗੇ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਔਰ ਉੱਥੇ ਵੀ ਸ਼ਾਂਤਮਈ ਤਰੀਕੇ ਦੇ ਨਾਲ ਆਪਦਾ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਔਰ ਡੀਸੀ ਮੋਗਾ ਨੂੰ, ਪ੍ਰਸ਼ਾਸਨ ਮੋਗਾ ਨੂੰ ਇਹ ਦੱਸ ਦਿਆਂਗੇ ਵੀ ਜਿਹੜਾ ਤੁਸੀਂ ਜ਼ੁਲਮ ਕੀਤਾ ਵਾ, ਜਿਹੜਾ ਤੁਸੀਂ ਜ਼ਬਰ ਕੀਤਾ ਵਾ, ਇਹ ਲੋਕਾਂ ਨੂੰ ਨਹੀਂਗਾ ਮਨਜ਼ੂਰ ਹੈਗਾ। ਲੋਕ ਇਸ ਦੇ ਵਿਰੋਧ ਆ। ਲੋਕਾਂ ਦੀ ਜਿਹੜੀ ਗੱਲ ਆ ਉਹ ਲੋਕਾਂ ਦੇ ਚੁੱਲ੍ਹੇ ਤੱਕ ਅੱਪੜ ਚੁੱਕੀ ਆ। ਲੋਕ ਉੱਠ ਖਲੋਤੇ ਆ, ਲੋਕ ਸੜਕਾਂ ਤੇ ਆ ਗਏ ਆ, ਲੋਕਾਂ ਨੇ ਰੇਲਾਂ ਤੇ ਜਾਣਾ ਏ, ਲੋਕਾਂ ਨੇ ਡੀਸੀ ਦਫ਼ਤਰਾਂ ਤੇ ਜਾਣਾ ਏ ਤੇ ਓਨਾ ਚਿਰ ਤੱਕ ਇਹ ਅੰਦੋਲਨ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਸਾਰੀਆਂ ਮੰਗਾਂ ਅਸੀਂ ਮਨਵਾ ਨਹੀਂ ਲੈਂਦੇ। ਇਹ ਭਗਵੰਤ ਮਾਨ ਆਪਦਾ ਭੁਲੇਖਾ ਕੱਢ ਦੇਵੇ ਵੀ ਮੈਂ ਤੰਬੂ ਢਾਹ ਕੇ, ਸਟੇਜ ਢਾਹ ਕੇ ਖੜੇ ਇਹਨਾਂ ਦੀ ਆਵਾਜ਼ ਬੰਦ ਕਰ ਦੂੰਗਾ। ਇਹ ਆਵਾਜ਼ ਸਾਡੀ ਓਨਾ ਚਿਰ ਤੱਕ ਹੀ ਜਾਰੀ ਰਹੂਗੀ ਜਿੰਨਾ ਚਿਰ ਤੱਕ ਅਸੀਂ ਆਪਦੀਆਂ ਪੂਰੀਆਂ ਮੰਗਾਂ ਮਨਵਾ ਨਹੀਂ ਲੈਂਦੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਭਗਵੰਤ ਮਾਨ ਦੀ ਸਰਕਾਰ।